ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ Mohinder Bhagat ਨੇ ਹੂੰਝਾਫੇਰ ਜਿੱਤ ਹੈ ਜੋ ਦਰਜ ਕਰ ਲਈ ਹੈ। ਸੋ ਦੱਸ ਦਈਏ ਕਿ ਗਿਆਰਾਂ ਰਾਊਂਡ ਦਾ ਜੋ ਰਿਜ਼ਲਟ ਹੈ ਉਹ ਕਲੀਅਰ ਹੋ ਗਿਆ ਸੀ, ਜਿਸ ਦੇ ਵਿੱਚ Mohinder Bhagat ਕਾਫੀ ਵੱਡੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ। ਸੋ ਦੱਸ ਦਈਏ ਕਿ Mohinder Bhagat ਦੇ ਘਰ ਜਸ਼ਨ ਦਾ ਮਾਹੌਲ ਹੈ, ਸਮਰਥਕਾਂ 'ਚ ਖੁਸ਼ੀ ਛਾਈ ਪਈ ਹੈ, ਭੰਗੜੇ ਪਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਜੀ ਹਾਂ, ਦੱਸ ਦਈਏ ਕਿ ਛਿਆਲੀ ਹਜ਼ਾਰ ਤੋਂ ਵੱਧ ਵੋਟਾਂ ਨੇ ਜੋ ਆਪ ਦੇ Mohinder Bhagat ਨੂੰ ਪਈਆਂ ਨੇ ਤੇ ਗਿਆਰਾਂ ਰਾਊਂਡ ਜੋ ਕਲੀਅਰ ਹੋ ਚੁੱਕੇ ਨੇ। ਛਿਆਲੀ ਹਜ਼ਾਰ ਚੌਂਹਠ ਵੋਟਾਂ ਮਿਲੀਆਂ ਨੇ Mohinder Bhagat ਨੂੰ। ਕਾਂਗਰਸ ਦੀ ਸੁਰਿੰਦਰ ਕੌਰ ਨੂੰ ਮਿਲੀਆਂ ਨੇ ਚੌਦਾਂ ਹਜ਼ਾਰ ਛੇ ਸੌ ਅਠਾਹਠ ਤੇ ਭਾਜਪਾ ਦੇ ਸ਼ੀਤਲ ਅੰਗੁਰਾਲ ਨੂੰ ਮਿਲੀਆਂ ਨੇ ਪੰਦਰਾਂ ਹਜ਼ਾਰ ਤਿੰਨ ਸੌ ਤਰਾਨਵੇਂ ਵੋਟਾਂ ਮਿਲੀਆਂ ਨੇ। ਸੋ ਦੱਸ ਦਈਏ ਕਿ Mohinder Bhagat ਦਾ ਕਹਿਣਾ ਹੈ ਕਿ ਇਸ ਸਰਕਾਰ ਦੇ ਕੰਮਾਂ ਦੀ ਜਿੱਤ ਹੋਈ ਹੈ ਅਤੇ ਜੋ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਨੇ ਉਹਨਾਂ ਨੂੰ ਪੂਰਾ ਕੀਤਾ ਜਾਏਗਾ। ਸੋ ਇਸ ਦੀ ਵੱਡੀ ਖਬਰ ਹੈ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਘਰ ਦੇ ਵਿੱਚ ਜਸ਼ਨ ਦੇ ਮਾਹੌਲ ਹੈ, ਭੰਗੜੇ ਪਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਸੋ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਸਵੇਰ ਤੋਂ ਹੀ ਲੱਗ ਗਿਆ ਸੀ, ਕਿਉਂਕਿ ਸਵੇਰ ਤੋਂ ਹੀ ਵੱਡੀ ਲੀਡ ਦੇ ਨਾਲ Mohinder Bhagat ਅੱਗੇ ਚੱਲ ਰਹੇ ਸੀ। ਸੋ ਦੱਸ ਦਈਏ ਕਿ ਆਪ ਦੇ Mohinder Bhagat ਜੋ ਉਮੀਦਵਾਰ ਨੇ ਜਲੰਧਰ ਜ਼ਿਮਨੀ ਚੋਣ ਦੇ ਲਈ, ਉਹਨਾਂ ਨੇ ਹੂੰਝਾਫੇਰ ਜਿੱਤ ਹੈ ਜੋ ਦਰਜ ਕਰ ਲਈ ਹੈ।
ਉਹ ਆਪਾਂ ਦੂਰ ਕਰਾਂਗੇ। ਔਰ ਜਿਹੜੇ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ ਉਹ
ਠੀਕ ਹੈ। ਠੀਕ।
ਨਸ਼ੇ ਦਾ ਮੁੱਦਾ ਹੈ।
ਪੂਰੀਆਂ
ਨਸ਼ੇ ਦਾ ਮੁੱਦਾ ਔਰ ਦੜੇ ਸੱਟੇ ਦਾ ਮੁੱਦਾ ਤੁਸੀਂ ਬਹੁਤ ਖੂਬੀ
ਹਾਂ,
ਪੱਕਾ ਜੀ, ਥੋੜਾ
ਚੱਕਿਆ।
ਨਸ਼ੇ ਦਾ ਜਿਹੜਾ ਅਹਿਮ ਮੁੱਦਾ ਤਾਂ ਹੈਗਾ ਹੀ ਹੈ,
ਪਿੱਛੇ ਆ ਜਾਓ ਭਾਜੀ, ਰੋਹਿਤ ਭਾਜੀ, ਥੋੜਾ ਪਿੱਛੇ, ਸਿਰ ਆ ਜਾਓ, ਸਿਰ ਆ ਰਿਹਾ।
ਅੱਛਾ
ਉਹ ਹੈਗਾ ਹੀ ਹੈ, ਉਹਨੂੰ ਖਤਮ ਕਰਨਾ ਸਾਡਾ ਪਹਿਲਾ ਕੰਮ ਹੋਏਗਾ। ਨਸ਼ਾ ਕੋਹੜ ਹੈਗਾ ਸਮਾਜ ਵਾਸਤੇ।
ਅੱਛਾ ਭਗਤ ਜੀ, ਇੱਕ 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 ਸਵਾਲ ਦਾ ਜਵਾਬ ਦੇ ਦਿਓ ਕਿ ਆ ਸਾਬਕਾ ਸਾਥੀ ਨੇ ਮੁੱਖ ਮੰਤਰੀ ਹਰਨ ਬਹੁਤ ਲਲਕਾਰਿਆ ਕਿ ਉਹ ਗੱਲਾਂ ਵੀ ਆਖੀਆਂ ਪੈਨ ਡਰਾਈਵ ਦੀਆਂ ਲੈਣ ਜਾਓਗੇ ਹੁਣ ਆਪ ਬਤੌਰ ਐਮਐਲਏ ਜਾਓਗੇ ਜਾਂ ਮੰਤਰੀ ਵੀ ਜਾਓਗੇ?
ਇਹ ਨਹੀਂ, ਥੋੜਾ ਮਾਈਕ ਡਾਊਨ ਕਰ ਲਾ, ਮੂੰਹ ਤੇ ਆ ਰਿਹਾ।
ਦੇਖੋ, ਇਹ ਜਿਹੜੀ ਚੀਜ਼ਾਂ ਹੈਗੀਆਂ ਨਾ, ਇਹ ਸਰਕਾਰੀ ਜੇ ਕੰਮ ਨੇ, ਉਹ ਦੇਖਣਗੇ ਕੀ ਕਰਨਾ ਕੀ ਨਹੀਂ ਕਰਨਾ ਹੈਗਾ।
ਚਲੋ ਹਿੱਸਾ ਹੋ ਤੁਸੀਂ ਹੁਣ ਸਰਕਾਰ ਦਾ ਵੀ ਹਿੱਸਾ ਬਣਨ ਜਾ ਰਹੇ ਹੋ।
ਨਹੀਂ, ਮੈਂ ਤੇ ਜਿਹੜਾ ਹੈਗਾ ਕੋਈ ਆਪੀ ਜਿਹੜਾ ਕਰੇਗਾ ਉਹਦਾ ਗਵਰਨਮੈਂਟ will decide.
ਸੁਨੇਹਾ ਕੀ ਦੇ ਰਹੇ ਹੋ? ਸੁਨੇਹਾ ਕੀ ਦੇ?
ਮੈਂ ਸੁਨੇਹਾ ਦੇ ਰਿਹਾ ਜਨਤਾ ਨੂੰ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਕੰਮਾਂ ਨੂੰ,
ਠੀਕ ਹੈ।
ਰਿਜ਼ਲਟ ਰੈਡੀ ਨਹੀਂ।
ਹੂੰ ਹੂੰ
ਉਹਨਾਂ ਦੇ ਵਿਸ਼ਵਾਸ ਨੂੰ ਤੁਸੀਂ ਪੂਰਾ ਉਤਰੇ ਹੈਗੇ ਹੋ ਔਰ ਇਹ ਨਾਲ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਜੀ ਦਾ ਹੋਰ ਇੱਕ ਹੌਸਲਾ ਉਹਨਾਂ ਨੂੰ ਮਿਲਿਆ ਹੈਗਾ ਕਿ ਜਨਤਾ ਉਹਨਾਂ ਦੇ ਨਾਲ ਖੜੀ ਹੈਗੀ ਹੈ ਔਰ ਆਉਣ ਵਾਲੇ ਸਮੇਂ ਜਨਤਾ ਵਾਸਤੇ ਹੋਰ ਵੱਧ ਤੋਂ ਵੱਧ ਕੰਮ ਕਰਨਗੇ।
ਹੂੰ ਹੂੰ ਸ਼ੀਤਲ ਅੰਗੁਰਾਲ ਬੜੇ ਉਗਰ ਹੋਏ ਸਨ ਤੇ ਹੁਣ ਕਿਤੇ ਨਾ ਕਿਤੇ ਛੇਵੇਂ ਰਾਊਂਡ ਤੱਕ ਆਪਣੀ ਜ਼ਮਾਨਤ ਵੀ ਜਿਹੜਾ ਕਿ ਬਚਾਉਂਦੇ ਹੋਏ ਵੀ ਦਿਸਦੇ ਨੇ ਪਏ।
ਸਭ ਤੋਂ ਪਹਿਲਾਂ ਹੀ ਕੈਬਨਿਟ ਜਿਹੜਾ ਉਹ ਕਰੀਏ ਕਿ ਉਹ ਕਾਊਂਟਿੰਗ ਸੈਂਟਰ ਸੀ ਛੱਡ ਕੇ ਚਲੇ ਗਏ ਤੀਜੇ ਰਾਊਂਡ ਤੋਂ ਬਾਅਦ
ਹਾਂ, ਇਸ ਵਿੱਚ ਜ਼ਮਾਨਤ ਵੀ ਬਚਾਣੀ ਔਖੀ ਹੋਈ ਲੱਗਦੀ ਹੈ।
ਹਾਂਜੀ, ਲੱਗਦਾ
ਜ਼ਮਾਨਤ ਵੀ ਸ਼ੀਤਲ।
ਬੀਜੇਪੀ ਲਈ।
ਲੱਗਦਾ ਕਿ ਜ਼ਮਾਨਤ ਜਿਹੜੀ ਹੈਗੀ ਉਹਨਾਂ ਦਾ ਮੁਸ਼ਕਲ ਬਚੇਗੀ।
ਓ ਯਾਰ, ਫੋਨ ਕਿੱਧਰ ਕਰ ਰਹੇ ਆ?
ਚਲੋ ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਤਾਂ ਸ਼ੀਤਲ।
ਆਓ ਬਾਤੋਂ।
ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ Mohinder Bhagat ਨੇ ਹੂੰਝਾਫੇਰ ਜਿੱਤ ਹੈ ਜੋ ਦਰਜ ਕਰ ਲਈ ਹੈ। ਸੋ ਦੱਸ ਦਈਏ ਕਿ ਗਿਆਰਾਂ ਰਾਊਂਡ ਦਾ ਜੋ ਰਿਜ਼ਲਟ ਹੈ ਉਹ ਕਲੀਅਰ ਹੋ ਗਿਆ ਸੀ, ਜਿਸ ਦੇ ਵਿੱਚ Mohinder Bhagat ਕਾਫੀ ਵੱਡੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ। ਸੋ ਦੱਸ ਦਈਏ ਕਿ Mohinder Bhagat ਦੇ ਘਰ ਜਸ਼ਨ ਦਾ ਮਾਹੌਲ ਹੈ, ਸਮਰਥਕਾਂ 'ਚ ਖੁਸ਼ੀ ਛਾਈ ਪਈ ਹੈ, ਭੰਗੜੇ ਪਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਜੀ ਹਾਂ, ਦੱਸ ਦਈਏ ਕਿ ਛਿਆਲੀ ਹਜ਼ਾਰ ਤੋਂ ਵੱਧ ਵੋਟਾਂ ਨੇ ਜੋ ਆਪ ਦੇ Mohinder Bhagat ਨੂੰ ਪਈਆਂ ਨੇ ਤੇ ਗਿਆਰਾਂ ਰਾਊਂਡ ਜੋ ਕਲੀਅਰ ਹੋ ਚੁੱਕੇ ਨੇ।
ਛਿਆਲੀ ਹਜ਼ਾਰ ਚੌਂਹਠ ਵੋਟਾਂ ਮਿਲੀਆਂ ਨੇ Mohinder Bhagat ਨੂੰ, ਕਾਂਗਰਸ ਦੀ ਸੁਰਿੰਦਰ ਕੌਰ ਨੂੰ ਮਿਲੀਆਂ ਨੇ ਚੌਦਾਂ ਹਜ਼ਾਰ ਛੇ ਸੌ ਅਠਾਹਠ ਤੇ ਭਾਜਪਾ ਦੇ ਸ਼ੀਤਲ ਅੰਗੁਰਾਲ ਨੂੰ ਮਿਲੀਆਂ ਨੇ ਪੰਦਰਾਂ ਹਜ਼ਾਰ ਤਿੰਨ ਸੌ ਤਰਾਨਵੇਂ ਵੋਟਾਂ ਮਿਲੀਆਂ ਨੇ। ਸੋ ਦੱਸ ਦਈਏ ਕਿ Mohinder Bhagat ਦਾ ਕਹਿਣਾ ਹੈ ਕਿ ਇਸ ਸਰਕਾਰ ਦੇ ਕੰਮਾਂ ਦੀ ਜਿੱਤ ਹੋਈ ਹੈ ਅਤੇ ਜੋ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਨੇ ਉਹਨਾਂ ਨੂੰ ਪੂਰਾ ਕੀਤਾ ਜਾਏਗਾ। ਸੋ ਇਸ ਦੀ ਵੱਡੀ ਖਬਰ ਹੈ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਘਰ ਦੇ ਵਿੱਚ ਜਸ਼ਨ ਦੇ ਮਾਹੌਲ ਹੈ, ਭੰਗੜੇ ਪਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਸੋ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਸਵੇਰ ਤੋਂ ਹੀ ਲੱਗ ਗਿਆ ਸੀ, ਕਿਉਂਕਿ ਸਵੇਰ ਤੋਂ ਹੀ ਵੱਡੀ ਲੀਡ ਦੇ ਨਾਲ Mohinder Bhagat ਅੱਗੇ ਚੱਲ ਰਹੇ ਸੀ। ਸੋ ਦੱਸ ਦਈਏ ਕਿ ਆਪ ਦੇ Mohinder Bhagat ਜੋ ਉਮੀਦਵਾਰ ਨੇ ਜਲੰਧਰ ਜ਼ਿਮਨੀ ਚੋਣ ਦੇ ਲਈ, ਉਹਨਾਂ ਨੇ ਹੂੰਝਾਫੇਰ ਜਿੱਤ ਹੈ ਜੋ ਦਰਜ ਕਰ ਲਈ ਹੈ।
ਉਹ ਆਪਾਂ ਦੂਰ ਕਰਾਂਗੇ ਔਰ ਜਿਹੜੇ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ ਉਹ
ਠੀਕ ਹੈ।
ਨਸ਼ੇ ਦਾ ਮੁੱਦਾ ਹੈ।
ਪੂਰੀਆਂ
ਨਸ਼ੇ ਦਾ ਮੁੱਦਾ ਔਰ ਦੜੇ ਸੱਟੇ ਦਾ ਮੁੱਦਾ ਤੁਸੀਂ ਬਹੁਤ ਖੂਬੀ
ਹਾਂ,
ਪੱਕਾ ਜੀ, ਥੋੜਾ
ਚੱਕਿਆ।
ਨਸ਼ੇ ਦਾ ਜਿਹੜਾ ਅਹਿਮ ਮੁੱਦਾ ਤਾਂ ਹੈਗਾ ਹੀ ਹੈ,
ਪਿੱਛੇ ਆ ਜਾਓ ਭਾਜੀ, ਰੋਹਿਤ ਭਾਜੀ, ਥੋੜਾ ਪਿੱਛੇ ਸਿਰ ਆ ਜਾਓ, ਸਿਰ ਆ ਰਿਹਾ।
ਅੱਛਾ
ਉਹ ਹੈਗਾ ਹੀ, ਉਹਨੂੰ ਖਤਮ ਕਰਨਾ ਸਾਡਾ ਪਹਿਲਾ ਕੰਮ ਹੋਏਗਾ। ਨਸ਼ਾ ਕੋਹੜ ਹੈਗਾ ਸਮਾਜ ਵਾਸਤੇ।
ਅੱਛਾ ਭਗਤ ਜੀ, ਇੱਕ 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 ਸਵਾਲ ਦਾ ਜਵਾਬ ਦੇ ਦਿਓ ਕਿ ਆ ਸਾਬਕਾ ਸਾਥੀ ਨੇ ਮੁੱਖ ਮੰਤਰੀ ਹਰਨ ਬਹੁਤ ਲਲਕਾਰਿਆ ਕਿ ਉਹ ਗੱਲਾਂ ਵੀ ਆਖੀਆਂ ਪਿੰਡ ਰਹੇ ਦੀਆਂ, ਲੈਣ ਜਾਓਗੇ ਹੁਣ ਆਪ ਬਤੌਰ ਐਮਐਲਏ ਜਾਓਗੇ ਜਾਂ ਮੰਤਰੀ ਵੀ ਜਾਓਗੇ?
ਇਹ ਨਹੀਂ, ਥੋੜਾ ਮਾਈਕ ਡਾਊਨ ਕਰ ਲਾ, ਮੂੰਹ ਤੇ ਆ ਰਿਹਾ।
ਦੇਖੋ, ਇਹ ਜਿਹੜੀ ਚੀਜ਼ਾਂ ਹੈਗੀਆਂ ਨਾ, ਇਹ ਸਰਕਾਰੀ ਜੇ ਕੰਮ ਨੇ, ਉਹ ਦੇਖਣਗੇ ਕੀ ਕਰਨਾ ਕੀ ਨਹੀਂ ਕਰਨਾ ਹੈਗਾ।
ਚਲੋ ਹਿੱਸਾ ਹੋ ਤੁਸੀਂ ਹੁਣ ਸਰਕਾਰ ਦਾ ਵੀ ਹਿੱਸਾ ਬਣਨ ਜਾ ਰਹੇ ਹੋ,
ਨਹੀਂ, ਮੈਂ ਤੇ ਜਿਹੜਾ ਹੈਗਾ ਕੋਈ ਆਪ ਹੀ ਜਿਹੜਾ ਕਰੇਗਾ ਉਹਦਾ ਗਵਰਨਮੈਂਟ will decide.
ਸੁਨੇਹਾ ਕੀ ਦੇ ਰਹੇ ਹੋ? ਸੁਨੇਹਾ ਕੀ ਦੇ?
ਮੈਂ ਸੁਨੇਹਾ ਦੇ ਰਿਹਾ ਜਨਤਾ ਨੂੰ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਕੰਮਾਂ ਨੂੰ,
ਠੀਕ ਹੈ।
ਗੁਰਜੰਟ ਰੈਡੀ ਰਹੀ ਮੈਂ।
ਹੂੰ ਹੂੰ
ਉਹਨਾਂ ਦੇ ਵਿਸ਼ਵਾਸ ਨੂੰ ਤੁਸੀਂ ਪੂਰਾ ਉਤਰੇ ਹੈਗੇ ਹੋ ਔਰ ਇਹ ਨਾਲ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਜੀ ਦਾ ਹੋਰ ਇੱਕ ਹੌਸਲਾ ਉਹਨਾਂ ਨੂੰ ਮਿਲਿਆ ਹੈਗਾ ਕਿ ਜਨਤਾ ਉਹਨਾਂ ਦੇ ਨਾਲ ਖੜੀ ਹੈਗੀ ਹੈ ਔਰ ਆਉਣ ਵਾਲੇ ਸਮੇਂ ਜਨਤਾ ਵਾਸਤੇ ਹੋਰ ਵੱਧ ਤੋਂ ਵੱਧ ਕੰਮ ਕਰਨਗੇ।
ਹੂੰ ਹੂੰ ਸ਼ੀਤਲ ਅੰਗੁਰਾਲ ਬੜੇ ਉਗਰ ਹੋਏ ਸਨ ਤੇ ਹੁਣ ਕਿਤੇ ਨਾ ਕਿਤੇ ਛੇਵੇਂ ਰਾਊਂਡ ਤੱਕ ਆਪਣੀ ਜ਼ਮਾਨਤ ਵੀ ਜਿਹੜਾ ਕਿ ਬਚਾਉਂਦੇ ਹੋਏ ਵੀ ਦੱਸਦੇ ਨੇ ਪਏ।
ਸਭ ਤੋਂ ਪਹਿਲਾਂ ਹੀ ਕੈਬਨਿਟ ਜਿਹੜਾ ਉਹ ਕਰੀਏ ਕਿ ਉਹ ਕਾਊਂਟਿੰਗ ਸੈਂਟਰ ਸੀ ਛੱਡ ਕੇ ਚਲੇ ਗਏ ਤੀਜੇ ਰਾਊਂਡ ਤੋਂ ਬਾਅਦ
ਹਾਂ, ਇਸ ਵੇਲੇ ਜ਼ਮਾਨਤ ਵੀ ਬਚਾਣੀ ਔਖੀ ਹੋਈ ਲੱਗਦੀ ਹੈ, ਜ਼ਮਾਨਤ ਵੀ ਸ਼ੀਤਲ
ਹਾਂਜੀ, ਲੱਗਦਾ
ਬੀਜੇਪੀ ਲਈ।
ਨਾਲ।
ਲੱਗਦਾ ਕਿ ਜ਼ਮਾਨਤ ਜਿਹੜੀ ਹੈਗੀ ਉਹਨਾਂ ਦਾ ਮੁਸ਼ਕਲ ਹੋ ਜਾਏਗੀ।
ਓ ਯਾਰ, ਫੋਨ ਕਿੱਧਰ ਕਰ ਰਹੇ ਆ?
ਚਲੋ ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਤਾਂ ਸ਼ੀਤਲ।
ਆਓ ਬਾਤ।